ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਹਮਣੇ ਹਾਜ਼ਰੀਨ ਵਿਦਵਾਨ ਦੋਸਤੋ, ਹੁਣ ਤੱਕ ਜਿਹੜੇ ਆਪਾਂ ਤਿੰਨ ਪੇਪਰ ਸੁਣੇ ਨੇ, ਉਹਨਾਂ ਤੋਂ ਆਪਾਂ ਨੂੰ ਇਹ ਅੰਦਾਜ਼ਾ ਹੋ ਗਿਆ ਕਿ ਸਮੱਸਿਆ ਕਿੰਨੀ ਗੰਭੀਰ ਆ, ਉਹਦੀਆਂ ਕਿੰਨੀਆਂ ਮਲਟੀਪਲ ਸ਼ੇਡਸ ਨੇ ਤੇ ਸਾਡੇ ਕੋਲੇ ਸੋਲੂਸ਼ਨਸ ਦਾ ਜਿਹੜਾ ਦਾਇਰਾ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਸੋ ਇੱਕ ਤਰ੍ਹਾਂ ਨਾਲ ਸੈਮੀਨਾਰ ਦੀ ਜਿਹੜੀ ਰੀਅਲ ਸੈਂਸ ਦੇ ਵਿੱਚ ਟੋਨ ਆ, ਉਹ ਸੈੱਟ ਹੋ ਚੁੱਕੀ ਹੈ, ਜਿਹੜੇ ਅਗਲੇ ਸੈਸ਼ਨ ਦੇ ਵਿੱਚ ਪ੍ਰੋਪਰਲੀ ਉਹ ਤੁਰੇਗੀ। ਮੈਂ ਤੁਹਾਡੇ ਨਾਲ ਪਰਵਾਸ ਬਾਰੇ ਗੱਲ ਨਹੀਂ ਕਰਨੀ, ਮੈਂ ਇਸ ਪ੍ਰੋਜੈਕਟ ਦੀ ਗੱਲ ਕਰਨੀ ਹੈ ਜਿਹਦੇ ਅਧੀਨ ਅਸੀਂ ਅੱਜ ਇੱਥੇ ਬੈਠੇ ਹਾਂ, ਰੀਬੂਟਿੰਗ ਪੰਜਾਬ। ਪਾਤਰ ਸਾਹਿਬ ਜਦੋਂ ਆਰਟ ਕਾਉਂਸਲ ਦੇ ਚੇਅਰਮੈਨ ਸੀਗੇ, ਮੈਂ ਉਹਨਾਂ ਨਾਲ ਸੱਤ ਸਾਲ ਰਿਹਾ ਆਰਟ ਕਾਉਂਸਲ 'ਚ। ਉਹਨਾਂ ਦੇ ਮਨ 'ਚ ਇਹ ਚੀਜ਼ ਬਾਰ-ਬਾਰ ਆਉਂਦੀ ਸੀ ਕਿ ਪੰਜਾਬ ਦੇ ਲਈ ਅਸੀਂ ਕੀ ਕਰ ਸਕਦੇ ਹਾਂ। ਉਹਦਾ ਕੁਝ ਖਾਕਾ ਵੀ ਬਣਿਆ ਸੀ, ਪਰ ਅਚਾਨਕ ਉਹ ਸਾਡੇ ਤੋਂ ਵਿਦਾ ਹੋ ਗਏ ਤੇ ਉਹਨਾਂ ਦੀ ਜ਼ਿੰਮੇਵਾਰੀ ਮੈਨੂੰ ਸੌਂਪ ਦਿੱਤੀ ਗਈ। ਸੋ ਮੇਰਾ ਉੱਥੇ ਬੈਠਦਿਆਂ ਸਭ ਤੋਂ ਪਹਿਲਾ ਕੰਮ ਇਹ ਸੀਗਾ ਕਿ ਅਸੀਂ ਉਹ ਅਧੂਰੇ ਸੁਪਨੇ ਨੇ ਜਿਹੜੇ ਇਕੱਠੇ ਬੁਣੇ ਨੇ, ਉਹਨਾਂ ਨੂੰ ਕਿਵੇਂ ਪੂਰਾ ਕਰ ਸਕਦੇ ਹਾਂ। ਉਹਦੇ ਵਿੱਚ ਅਸੀਂ ਇਹ ਇੱਕ ਪ੍ਰੋਜੈਕਟ ਜਿਹੜਾ ਪਲਾਨ ਕੀਤਾ, ਜਿਹਦਾ ਨਾਮ ਅਸੀਂ ਪੰਜਾਬ ਨਵ ਸਿਰਜਣਾ ਜਾਂ ਰੀਬੂਟਿੰਗ ਪੰਜਾਬ ਰੱਖਿਆ। ਤੇ ਨਾਰਮਲੀ ਆਰਟ ਕਾਉਂਸਲ ਚੰਡੀਗੜ੍ਹ 'ਚ ਹੀ ਐਕਟਿਵਲੀ ਕੰਮ ਕਰਦੀ ਰਹੀ ਹੈ। ਉੱਥੇ ਹੀ ਮਤਲਬ ਸਾਲ ਦੇ ਵਿੱਚ ਤਿੰਨ ਚਾਰ ਮੇਨ ਪ੍ਰੋਗਰਾਮ ਹੁੰਦੇ ਆ, ਬਾਕੀ ਛੋਟੇ ਹੁੰਦੇ ਸੀਗੇ। ਤੇ ਸਾਡੇ ਮਨ 'ਚ ਇਹ ਸੀਗਾ ਕਿ ਇਹ ਪ੍ਰੋਗਰਾਮ ਪੰਜਾਬ ਦੇ ਵਿੱਚ ਜਾਏਗਾ, ਸਾਰੇ ਪੰਜਾਬ 'ਚ ਜਾਏਗਾ, ਕਿਉਂਕਿ ਕਲਾ ਪਰਿਸ਼ਦ ਪੰਜਾਬ ਦੀ ਸੰਸਥਾ ਤੇ ਉਹ ਸਾਰੇ ਆਰਟਸ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਕਿਵੇਂ ਆ, ਉਹਨਾਂ ਦੀ ਪੋਜੀਸ਼ਨ ਕੀ ਆ, ਉਹਨੂੰ ਦੇਖਣਾ ਇਹਦਾ ਕੰਮ ਹੈ ਮੇਨ। ਸੋ ਅਸੀਂ ਪਾਤਰ ਸਾਹਿਬ ਦੇ ਜਨਮ ਦਿਨ ਤੋਂ ਇਹ ਪ੍ਰੋਜੈਕਟ ਸ਼ੁਰੂ ਕੀਤਾ, ਚੌਦਾਂ ਜਨਵਰੀ ਤੋਂ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪਹਿਲਾ ਪ੍ਰੋਗਰਾਮ ਸੀ ਜਿੱਥੇ ਸੀਐਮ ਪੰਜਾਬ ਆਏ। ਉਸ ਪਹਿਲੇ ਸੈਮੀਨਾਰ ਦੇ ਵਿੱਚ ਇੱਕ ਵੱਡੀ ਉਪਲਬਧੀ ਹੋਈ ਕਿ ਸੀਐਮ ਨੇ ਇੱਕ ਸੰਸਥਾ ਅਨਾਉਂਸ ਕੀਤੀ। ਉਹ ਸੰਸਥਾ ਦਾ ਨਾਮ Surjit Patar Institute for Ethical A I। ਇਹ ਜਿਹੜੀ ਐਥੀਕਲ A I the project ਆ, ਇਹ ਇਕੱਲਾ ਹਿੰਦੁਸਤਾਨ 'ਚ ਨਹੀਂ, ਪੰਜਾਬ 'ਚ ਨਹੀਂ, ਪੂਰੇ ਸੰਸਾਰ ਦੇ ਵਿੱਚ ਉਸ ਚੌਦਾਂ ਜਨਵਰੀ ਤੋਂ ਅੰਮ੍ਰਿਤਸਰ ਤੋਂ ਸ਼ੁਰੂ ਹੁੰਦਾ। ਉਹ ਇੱਕ ਸੀਰੀਅਸ ਮੁੱਦਾ ਕਿ ਅਸੀਂ ਜਿਸ ਸਪੀਡ ਨਾਲ A I ਸਾਡੇ ਉੱਪਰ ਆਪਣੀ ਛਤਰੀ ਤਾਣ ਰਹੀ ਆ, ਉਹਦੀਆਂ ਖੂਬੀਆਂ ਵੀ ਨੇ, ਕ੍ਰਾਈਸਿਸ ਵੀ ਨੇ, ਉਹਨੂੰ ਅਸੀਂ ਕਿਵੇਂ ਮੈਨੇਜ ਕਰਨਾ, ਉਹ ਮਨੁੱਖੀ ਮਨ ਜਿਹੜਾ ਉਹ ਆਪਣੀ ਐਥਿਕਸ ਨਾਲ ਉਹਨੂੰ ਕਿਵੇਂ ਉਹਦੇ 'ਚ ਹਿਊਮੈਨਿਟੀ ਲਿਆਉਂਦਾ ਜਾਂ ਉਹਦੇ 'ਚ ਉਹ ਚੀਜ਼ਾਂ ਲਿਆਉਂਦਾ ਜਿਹੜੀਆਂ ਉਹ ਐਜ਼ ਏ ਮਸ਼ੀਨ ਜਾਂ ਐਜ਼ ਏ ਡਾਟਾ ਆਪ ਮੁਹਾਰਾ ਹੋ ਕੇ ਨਾ ਕਰੇ। ਸੋ ਸਾਡਾ ਪਹਿਲੇ ਸੈਮੀਨਾਰ ਦੇ ਵਿੱਚ ਹੀ ਇੱਕ ਅੱਛੀ ਸ਼ੁਰੂਆਤ ਹੋਈ ਉਹਦੀ।
ਉਸ ਤੋਂ ਬਾਅਦ ਅਸੀਂ ਇਹਨੂੰ ਅੰਮ੍ਰਿਤਸਰ, ਚੰਡੀਗੜ੍ਹ, ਲੁਧਿਆਣਾ, ਪਟਿਆਲਾ, ਜਲੰਧਰ, ਬਠਿੰਡਾ, ਬਰਨਾਲਾ, ਮਾਨਸਾ 'ਚ ਪਹਿਲੇ ਫਾਰਮ 'ਚ ਰੱਖਿਆ। ਫਿਰ ਉਸ ਤੋਂ ਬਾਅਦ ਲਹਿਰਾ ਗਾਗਾ, ਘੁੱਦਾ, ਜੈਤੋ, ਢੁੱਡੀਕੇ, ਅਬੋਹਰ, ਮੋਗਾ ਤੇ ਪ੍ਰੀਤਨਗਰ, ਇਹਨਾਂ ਥਾਵਾਂ ਤੇ ਅਸੀਂ ਉਹ ਸੈਮੀਨਾਰਸ ਕਰ ਰਹੇ ਹਾਂ, ਡਿਬੇਟਸ ਕਰ ਰਹੇ ਹਾਂ। ਤੇ ਸਾਡੀਆਂ ਚਾਰ ਅਕੈਡਮੀਜ਼ ਨੇ ਜਿਹੜੀਆਂ ਲਿਟਰੇਚਰ ਨੂੰ, ਥੀਏਟਰ ਨੂੰ, ਮਿਊਜ਼ਿਕ ਨੂੰ, ਲਲਿਤ ਕਲਾ ਨੂੰ ਤੇ ਸਿਨੇਮਾ ਨੂੰ ਹੈਂਡਲ ਕਰਦੀਆਂ ਨੇ। ਉਹ ਚਾਰੇ ਅਕੈਡਮੀਆਂ ਵੀ ਆਪਣੀ ਆਪਣੀ ਫਾਰਮ ਦੇ ਵਿੱਚ ਇਸ ਸਾਰੇ ਪ੍ਰੋਜੈਕਟ ਦੇ ਵਿੱਚ ਨਾਲ ਕੰਮ ਕਰ ਰਹੀਆਂ ਨੇ। ਸਿਨੇਮਾ ਦੇ ਵਿੱਚ ਅਸੀਂ ਬਹੁਤ ਅੱਛੇ ਦੋ ਪ੍ਰੋਗਰਾਮ ਕੀਤੇ ਨੇ, ਜਿਹਦੇ ਵਿੱਚ ਇੱਕ ਵਰਕਸ਼ਾਪ ਸੀ ਕਿ ਅਸੀਂ ਇਸ ਟੂਲ ਦੇ ਨਾਲ ਸ਼ਾਰਟ ਫਿਲਮ ਕਿਵੇਂ ਬਣਾ ਸਕਦੇ ਹਾਂ, ਇੱਕ ਪ੍ਰੋਫੈਸ਼ਨਲ ਸ਼ਾਰਟ ਫਿਲਮ ਜਿਹੜੀਆਂ ਕਿ ਵਰਲਡ ਦੇ ਵੱਡੇ ਵੱਡੇ ਜਿਹੜੇ ਕੰਪੀਟੀਸ਼ਨਸ ਹੁੰਦੇ ਨੇ ਉਹਨਾਂ ਦੇ ਵਿੱਚ ਸਬਮਿਟ ਹੁੰਦੀਆਂ ਨੇ। ਸੋ ਛੇ ਦਿਨਾਂ ਦੀ ਵਰਕਸ਼ਾਪ ਦੇ ਵਿੱਚ ਛੇ ਫਿਲਮਾਂ ਬਣਾਈਆਂ ਸਟੂਡੈਂਟਸ ਨੇ, ਅਠਾਈ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਸੋ ਉਸੇ ਤਰ੍ਹਾਂ ਹੀ ਅਸੀਂ ਇੱਥੇ ਵੀ ਹੁਣ ਸਾਡੇ ਆਰਟ ਦੀ ਵਰਕਸ਼ਾਪ ਲੱਗੀ ਹੈ ਕੱਲ੍ਹ ਤੋਂ। ਹਰ ਸ਼ਹਿਰ ਦੇ ਵਿੱਚ ਨਾਲ ਨਾਲ ਵਰਕਸ਼ਾਪਸ ਲੱਗ ਰਹੀਆਂ ਨੇ, ਸਟੂਡੈਂਟਸ ਦੀ ਇਨਵੋਲਵਮੈਂਟ ਆ, ਔਨ the spot painting ਹੋ ਰਹੀਆਂ ਨੇ। ਇਹ ਇੱਕ ਫੈਕਟਰ ਹੈ। ਇਸੇ ਤਰ੍ਹਾਂ ਜਿਵੇਂ ਅੱਜ ਦਾ ਇਹ ਮਾਹੌਲ ਹੈ ਕਿ ਸੀਰੀਅਸ ਡਿਬੇਟਸ ਜਿਹੜੀਆਂ ਪੰਜਾਬ ਦੀ ਉਦਾਸੀ ਦਾ ਬੱਦਲ ਜਿਹੜਾ ਉਹ ਥੋੜ੍ਹਾ ਛੰਡ ਸਕਦੀਆਂ ਨੇ, ਉਹਨਾਂ ਦੇ ਬਾਰੇ ਅਸੀਂ ਆਪਣੇ ਵੱਲੋਂ ਐਫਰਟ ਕਰ ਰਹੇ ਹਾਂ। ਤੇ ਇਸ ਪ੍ਰੋਜੈਕਟ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ, ਇਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਕਿ ਹੁਣ ਤੱਕ ਅਸੀਂ ਕਿੰਨੇ ਕੁ ਬੰਦੇ ਸਾਡੇ ਨਾਲ ਜੁੜੇ ਨੇ, ਕਿੰਨੇ ਕੁ ਰਾਈਟਰਸ, ਕਿੰਨੇ ਕੁ ਆਰਟਿਸਟ, ਕਿੰਨੇ ਕੁ ਪੇਂਟਰਸ, ਕਿੰਨੇ ਕੁ ਮਿਊਜ਼ੀਸ਼ੀਅਨਸ। ਕਵੀ ਦਰਬਾਰਾਂ 'ਚ ਹੁਣ ਤੱਕ ਸਾਡੇ ਕੋਲੇ ਦੋ ਸੌ ਤੇਰਾਂ ਕਵੀ ਇਸ ਪ੍ਰੋਜੈਕਟ ਦੀ ਕਵਿਤਾ ਪੜ੍ਹ ਚੁੱਕੇ ਨੇ, ਆਪੋ ਆਪਣੇ ਵਿਊਜ਼ ਦੇ ਚੁੱਕੇ ਨੇ। ਇਸ ਤਰ੍ਹਾਂ ਸੈਮੀਨਾਰਾਂ ਦੇ ਵਿੱਚ ਇੱਕ ਸੌ ਉਨਤਾਲੀ ਸਕਾਲਰਸ ਹੁਣ ਤੱਕ ਆਪਣੇ ਬਹੁਮੁੱਲੇ ਪੇਪਰ ਪੜ੍ਹ ਚੁੱਕੇ ਨੇ, ਜਿਨ੍ਹਾਂ ਨੂੰ ਅਸੀਂ ਪਬਲਿਸ਼ ਕਰਨਾ। ਇਹਦੇ ਵਿੱਚ ਹੀ ਮੈਂ ਇੱਕ ਗੱਲ ਕਰਨੀ ਚਾਹਾਂਗਾ ਕਿ ਅੱਜ ਦੇ ਵੀ ਸਾਰੇ ਪੇਪਰ ਨੇ ਜਿਹੜੇ ਉਹ ਸਾਨੂੰ ਵਿਦਇਨ ਟੂ ਥ੍ਰੀ ਡੇਜ਼ ਦੇ ਮਿਲ ਜਾਣ, ਅਸੀਂ ਪਰਵਾਸ ਦੇ ਉੱਪਰ ਇੱਕ ਪੂਰਾ ਵੋਲਿਊਮ ਛਾਪਾਂਗੇ ਇਹਦੇ ਬਾਰੇ। ਫਿਰ ਅਸੀਂ ਸਾਡੇ ਕੋਲੇ ਸਨਮਾਨ ਨੇ ਪੰਜ ਹੈਗੇ ਨੇ ਪੰਜਾਬ ਗੌਰਵ ਤੇ ਦੋ ਹੈਗੇ ਨੇ ਭਾਸ਼ਾ ਦੇ। ਉਹ ਅਸੀਂ ਸਾਹਿਤ ਅਕੈਡਮੀ ਦਿੱਲੀ ਦਾ ਇੱਕ ਜਿਹੜਾ ਮਾਡਲ ਹੈ ਸਿਲੈਕਸ਼ਨ ਦਾ, ਉਹ ਕਾਂਸਟੀਟਿਊਸ਼ਨਲੀ ਅਡਾਪਟ ਕੀਤਾ ਸੀ ਆਪਣੇ ਕਾਂਸਟੀਟਿਊਸ਼ਨ 'ਚ, ਤੇ ਉਹਦੇ ਮੁਤਾਬਕ ਸਾਰੀਆਂ ਅਕੈਡਮੀਜ਼ ਨੇ ਆਪਣੀਆਂ ਇੱਕ ਲਾਰਜ ਕਮੇਟੀਜ਼ ਬਣਾਈਆਂ, ਉਹਨਾਂ ਨੇ ਸਿਲੈਕਸ਼ਨ ਕੀਤੀ। ਉਸ ਤੋਂ ਬਾਅਦ ਜਿਊਰੀਜ਼ ਨੇ ਸਾਨੂੰ ਇੱਕ ਇੱਕ ਸਕਾਲਰ ਜਿਹੜਾ ਇਨਾਮ ਜਿਹਨੂੰ ਦੇਣਾ ਉਹਨਾਂ ਨੇ ਚੁਣ ਕੇ ਸਾਨੂੰ ਦਿੱਤੇ, ਤੇ ਅਸੀਂ ਸੱਤ ਅਵਾਰਡ ਜਿਹੜੇ ਨੇ ਉਹ ਦਿੱਤੇ, ਜਿਹੜੇ ਸਾਰੇ ਦੇ ਸਾਰੇ ਆਪੋ ਆਪਣੇ ਫੀਲਡ ਦੇ ਮਾਹਰ ਨੇ, ਰਾਦਰ ਹੀਰੇ ਨੇ ਉਹ ਜਿਹੜੇ ਚੁਣੇ ਗਏ ਨੇ। ਫਿਰ ਸਾਡੇ ਕੋਲੇ ਲੋਕ ਨਾਚ ਦੀਆਂ ਪੇਸ਼ਕਾਰੀਆਂ, ਜਿਹੜਾ ਫੋਕ ਹੈ, ਉਹਦੀਆਂ ਜਿੰਨੀਆਂ ਵੰਨਗੀਆਂ ਨੇ, ਉਹਦੇ ਵਿੱਚ ਕਰੀਬ ਇੱਕ ਸੌ ਵੀਹ ਕਲਾਕਾਰ ਹੁਣ ਤੱਕ ਜਿਹੜੇ ਮੇਜਰ ਗਰੁੱਪ ਨੇ ਤੇ ਉਹਨਾਂ ਦੇ ਨਾਲ ਕਾਲਜਸ, ਯੂਨੀਵਰਸਿਟੀ ਦੇ ਮੇਨ ਗਰੁੱਪ ਨੇ, ਉਹ ਪਾਰਟਿਸਿਪੇਟ ਕਰ ਚੁੱਕੇ ਨੇ। ਫਿਲਮਸ ਦੇ ਬਾਰੇ ਅਸੀਂ ਇੱਕ ਸੈਮੀਨਾਰ ਆਉਣ ਵਾਲੇ ਦਿਨਾਂ 'ਚ ਕਰ ਰਹੇ ਹਾਂ, ਸਾਰਥਕ ਸਿਨੇਮਾ। ਪੰਜਾਬੀ ਸਿਨੇਮੇ ਦੇ ਬਾਰੇ ਡਾਕਟਰ ਹਰਜੀਤ ਨੇ ਦੂਰਦਰਸ਼ਨ ਵਾਲੇ, ਉਹ ਇੱਕ ਸੈਮੀਨਾਰ ਆਰਗੇਨਾਈਜ਼ ਕਰ ਰਹੇ ਨੇ, ਜਿਹਦੇ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੰਜਾਬੀ ਸਿਨੇਮੇ ਦਾ ਕੀ ਹੈ ਤੇ ਕੀ ਹੋਏਗਾ, ਉਹਦੇ ਬਾਰੇ ਗੱਲਬਾਤ ਹੋਏਗੀ। ਬਾਕੀ ਸਾਡੇ ਜਿਹੜੇ ਵੱਡੇ ਪੁਰਖੇ ਰਾਈਟਰ ਨੇ, ਸਕਾਲਰਸ ਨੇ, ਉਹਨਾਂ ਦੇ ਬਾਰੇ ਅਸੀਂ ਯਾਦਗਾਰੀ ਭਾਸ਼ਣਾਂ ਦੀ ਲੜੀ ਜਿਹੜੀ ਆ ਉਹ ਪੈਰਲਲੀ ਕਰ ਰਹੇ ਹਾਂ। ਐਮ ਐਸ ਰੰਧਾਵਾ ਤੇ ਸੁਰਜੀਤ ਪਾਤਰ ਸਾਹਿਬ ਨੂੰ ਤਾਂ ਅਸੀਂ ਇਸ ਪ੍ਰੋਗਰਾਮ ਦਾ ਮੇਨ ਰੱਖਿਆ, ਉਹਨਾਂ ਦੇ ਉਹ ਯਾਦਗਾਰੀ ਲੈਕਚਰ ਉਹਨਾਂ ਦੇ ਹੋਏ ਨੇ। ਉਸ ਤੋਂ ਬਿਨਾਂ ਗੁਰਦਿਆਲ ਸਿੰਘ ਜੀ, ਸੰਤ ਸਿੰਘ ਸੇਖੋਂ, ਹਾਸ਼ਮ ਸ਼ਾਹ ਯਾਦਗਾਰੀ ਲੈਕਚਰ, ਗੁਰਬਖਸ਼ ਸਿੰਘ ਪ੍ਰੀਤਲੜੀ ਤੇ ਜਸਵੰਤ ਸਿੰਘ ਕੰਵਲ ਹੋਣਾਂ ਨੂੰ ਅਸੀਂ ਉਹਨਾਂ ਦੇ ਜਿੱਥੇ ਉਹ ਰਹਿੰਦੇ ਨੇ ਉਸ ਏਰੀਆ ਦੇ ਵਿੱਚ ਉਹਨਾਂ ਦੇ ਯਾਦਗਾਰੀ ਲੈਕਚਰ ਕਰਵਾ ਰਹੇ ਹਾਂ। ਸੰਗੀਤ ਅਕੈਡਮੀ ਵੱਲੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਹੁਣੇ ਹੀ ਪਰਸੋਂ ਕਨਕਲੂਡ ਹੋਇਆ, ਤਿੰਨ ਦਿਨ ਦਾ ਸੰਗੀਤ ਉਤਸਵ ਹੋਇਆ, ਜਿਹਦੇ ਵਿੱਚ ਤਕਰੀਬਨ ਅਠਵੰਜਾ ਸਕਾਲਰਸ ਨੇ ਜਿਹੜੇ ਸੰਗੀਤ ਦੇ, ਉਹਨਾਂ ਨੇ ਆਪੋ ਆਪਣੇ ਪੇਪਰ ਪੜ੍ਹੇ। ਉਸ ਤੋਂ ਬਿਨਾਂ ਜਿੰਨੀਆਂ ਸਾਡੀਆਂ ਫਾਰਮਸ ਨੇ, ਢਾਡੀ, ਵਾਰਾਂ, ਸੂਫੀ, ਕਵਾਲੀ, ਪੰਜਾਬ ਦੇ ਘਰਾਣੇ, ਗੁਰਮਤਿ ਸੰਗੀਤ, ਲੋਕ ਸੰਗੀਤ, ਉਹਦੇ ਬਾਰੇ ਪਰਫਾਰਮੈਂਸਸ ਵੀ ਨਾਲ ਨਾਲ ਹੋਈਆਂ। ਜਿਹੜੇ ਦਸ ਮੇਜਰ ਗਰੁੱਪ ਨੇ ਤੇ ਤਿੰਨ ਚਾਰ ਸਟੂਡੈਂਟਸ ਦੇ ਗਰੁੱਪ ਨੇ ਯੂਨੀਵਰਸਿਟੀ ਦੇ, ਉਹਨਾਂ ਨੇ ਪੈਰਲਲੀ ਪਰਫਾਰਮ ਕੀਤਾ, ਜਿਹਦੇ ਨਾਲ ਅਸੀਂ ਉਹ ਜਿਹਨੂੰ ਅਸੀਂ ਹੈਰੀਟੇਜ ਦੀ ਰਿਵਾਈਵਲ ਦੀ ਗੱਲ ਕਰਦੇ ਹਾਂ, ਉਹ ਉੱਥੇ ਬੜਾ ਪ੍ਰਤੱਖ ਤੌਰ ਤੇ ਸਾਡੇ ਸਾਹਮਣੇ ਆਇਆ। ਉਹ ਤੇ ਗਾਇਨ ਦੇ ਵਿੱਚ ਸਾਡੇ ਪ੍ਰੋਗਰਾਮਸ ਦੇ ਵਿੱਚ ਪਦਮ ਸ਼੍ਰੀ ਪੂਰਨ ਚੰਦ ਵਡਾਲੀ ਜੀ ਨੇ ਵੀ ਪਰਫਾਰਮੈਂਸ ਦਿੱਤੀ ਹੈ ਅੰਮ੍ਰਿਤਸਰ ਦੇ ਵਿੱਚ, ਤੇ ਅਨੁਪ੍ਰੀਤ, ਅਮਨ ਸੂਫੀ ਤੇ ਕਰੀਬ ਦਸ ਵਿਦਿਆਰਥੀਆਂ ਦੇ ਗਰੁੱਪ ਨੇ ਜਿਨ੍ਹਾਂ ਨੇ ਆਪੋ ਆਪਣੀਆਂ ਸਿੰਗਿੰਗ ਦੀਆਂ ਪਰਫਾਰਮੈਂਸਸ, ਜਿਨ੍ਹਾਂ ਦੇ ਵਿੱਚ ਅਸੀਂ ਇੱਕ ਏਜੰਡਾ ਰੱਖਿਆ ਸੀ ਕਿ ਸੁਰਜੀਤ ਪਾਤਰ ਜੀ ਦੀ ਸ਼ਾਇਰੀ ਨੂੰ ਗਾਉਣ, ਤਾਂ ਕਿ ਜਿਹੜੀ ਅਸੀਂ ਗਾਇਕੀ ਦਾ ਇੱਕ ਵਲਗਰ ਫੇਸ ਦੇਖ ਰਹੇ ਹਾਂ ਆਪਣੇ ਆਲੇ ਦੁਆਲੇ, ਉਸ ਨੂੰ ਅਸੀਂ ਕਿਵੇਂ ਕਾਊਂਟਰ ਕਰਨਾ। ਸਾਡੇ ਕੋਲੇ ਮਤਲਬ ਸੁਲਤਾਨ ਬਾਹੂ, ਕਿੱਸਾਕਾਰਾਂ ਤੋਂ ਲੈ ਕੇ ਹੁਣ ਤੱਕ ਕਿੰਨੀ ਰਿਚ ਸ਼ਾਇਰੀ ਆ ਸਾਡੇ ਕੋਲੇ। ਕੀ ਅਸੀਂ ਇਹ ਐਫਰਟ ਨਾ ਕਰੀਏ ਕਿ ਸਾਡੇ ਸਿੰਗਰ ਉਹ ਗਾਉਣ ਵੱਲ ਪ੍ਰੇਰਿਤ ਹੋਣ? ਤੇ ਜੇ ਉਹ ਇਸ ਤਰ੍ਹਾਂ ਗਾਉਂਦੇ ਆ ਤਾਂ ਕੁਦਰਤੀ ਗੱਲ ਆ, ਜਿਹੜਾ ਉਹਦਾ ਕਾਊਂਟਰ ਪਾਰਟ ਆ ਅੱਜ ਦਾ ਜਿਹੜਾ ਵਲਗਰ ਮਿਊਜ਼ਿਕ ਆ, ਉਹ ਆਪਣੇ ਆਪ ਹੀ ਉਸ ਸ਼ੈਡੋ 'ਚ ਆ ਜਾਏਗਾ ਜਦੋਂ ਪਬਲਿਕਲੀ ਉਸ ਗੱਲ ਨੂੰ ਰਿਜੈਕਟ ਕੀਤਾ ਜਾਊਗਾ। ਇਸੇ ਤਰ੍ਹਾਂ ਨਾਟਕ ਅਕੈਡਮੀ ਵੱਲੋਂ ਅਸੀਂ ਜਿੰਨੇ ਪੰਜਾਬ ਦੇ ਮੇਜਰ ਗਰੁੱਪ ਨੇ ਉਹਨਾਂ ਦੇ ਨਾਟਕ ਪੈਰਲਲ ਹੋ ਰਹੇ ਨੇ। ਜਿਵੇਂ ਅਨੀਤਾ ਦੇਵਗਨ ਤੇ ਹਰਦੀਪ ਗਿੱਲ ਦਾ ਗਰੁੱਪ ਆ, ਉਹ ਉਹਨਾਂ ਨੇ ਸਾਰੰਗੀਆਂ ਨਾਟਕ ਤਿਆਰ ਕੀਤਾ ਪਾਤਰ ਸਾਹਿਬ ਪੋਇਟਰੀ ਤੇ।
ਅਨੀਤਾ ਸ਼ਬਦੀਸ਼ ਉਹਨਾਂ ਨੇ ਪਰਫਾਰਮੈਂਸਸ ਕੀਤੀਆਂ ਨੇ। ਰਾਜਵਿੰਦਰ ਸਮਰਾਲਾ ਨਾਟਕ ਕਰ ਰਿਹਾ, ਕੀਰਤੀਪਾਲ, ਸੋਮਪਾਲ ਹੀਰਾ, ਲਵਲੀਨ, ਕੇਵਲ ਧਾਲੀਵਾਲ, ਇਹ ਸਾਰੇ ਜਿਹੜੇ ਸਾਡੇ ਮੇਨ ਬੰਦੇ ਨੇ, ਇਹ ਪੰਜਾਬ ਦੇ ਅੱਡ ਅੱਡ ਸ਼ਹਿਰਾਂ ਦੇ ਵਿੱਚ ਆਪੋ ਆਪਣੀਆਂ ਨਾਟਕਾਂ ਦੀਆਂ ਪਰਫਾਰਮੈਂਸਸ ਦੇ ਰਹੇ। ਇਸ ਤੋਂ ਬਿਨਾਂ ਅਸੀਂ ਨਾਟਕ ਦੇ ਉੱਪਰ ਇੱਕ ਵੱਡਾ ਸੈਮੀਨਾਰ ਜਿਹੜਾ ਕਰ ਰਹੇ ਹਾਂ ਉਨੱਤੀ ਨੂੰ, ਉਹਦੇ ਵਿੱਚ ਪੰਜਾਬ ਦੇ ਜਿੰਨੇ ਰੰਗਕਰਮੀ ਨੇ, ਜਿੰਨੇ ਡਾਇਰੈਕਟਰ ਨੇ, ਜਿੰਨੇ ਸਕ੍ਰਿਪਟ ਰਾਈਟਰ ਨੇ, ਜਿੰਨੇ ਆਪਣੇ ਸਟੇਜ ਡਿਜ਼ਾਈਨਰ ਨੇ, ਹਰ ਉਸ ਰੰਗਮੰਚ ਨਾਲ ਜੁੜਿਆ ਹਰ ਜਾਨਰ ਹੈ ਜਿਹੜਾ, ਉਹਦੇ ਸਕਾਲਰਸ ਨੂੰ ਅਸੀਂ ਚੰਡੀਗੜ੍ਹ ਇਨਵਾਈਟ ਕੀਤਾ ਤਾਂ ਕਿ ਥੀਏਟਰ ਦੀ ਜਿਹੜੀ ਫਾਰਮ ਆ ਉਹ ਰਿਵਾਈਵ ਹੋਵੇ। ਇਸ ਵੇਲੇ ਸਾਡੇ ਕੋਲੇ ਸਿਰਫ ਅੰਮ੍ਰਿਤਸਰ ਚ ਨਾਟਸ਼ਾਲਾ, ਜਿੱਥੇ ਟਿਕਟ ਲਾ ਕੇ ਨਾਟਕ ਦੇਖਿਆ ਜਾਂਦਾ। ਬਾਕੀ ਥਾਵਾਂ ਤੇ ਬਹੁਤ ਵਾਰੀ ਤਾਂ ਇਹ ਹੁੰਦਾ ਵੀ ਉਡੀਕਿਆ ਜਾਂਦਾ ਵੀ ਕੋਈ ਆਵੇ। ਉਸ ਸਥਿਤੀ ਨੂੰ ਅਸੀਂ ਕਿਵੇਂ ਰਿਵਾਈਵ ਕਰ ਸਕਦੇ ਹਾਂ, ਉਹਦੇ ਬਾਰੇ ਅਸੀਂ ਇਹ ਸਾਡੇ ਕੋਲ ਇੱਕ ਪ੍ਰੋਗਰਾਮ ਹੈ, ਪ੍ਰੋਗਰਾਮ ਵੱਡਾ ਜਿਹੜਾ ਕਰਨਾ ਚਾਹੁੰਦੇ ਹਾਂ। ਫਿਰ ਵਰਕਸ਼ਾਪਸ ਨੇ, ਅਸੀਂ ਤਕਰੀਬਨ ਨੱਬੇ ਸਾਡੇ major painter, print maker, photographer ਜਿਹੜੇ ਨੇ, ਉਹ ਅੱਡ ਅੱਡ ਵਰਕਸ਼ਾਪਾਂ ਦੇ ਵਿੱਚ ਇਸ ਵੇਲੇ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਨੇ। ਪੰਜਾਬ ਦੇ ਅੱਠ ਸ਼ਹਿਰਾਂ 'ਚ ਅਸੀਂ ਵਰਕਸ਼ਾਪਸ ਦਾ ਜਿਹੜਾ ਮਤਲਬ ਉਹਦੇ 'ਚ ਵਰਕਸ਼ਾਪਸ ਹੁੰਦੀਆਂ ਨੇ, ਸੈਮੀਨਾਰਸ ਨੇ, ਐਗਜ਼ੀਬਿਸ਼ਨਸ ਨੇ, ਉਹ ਹੋ ਰਹੇ ਨੇ ਨਾਲ ਨਾਲ। ਇਸੇ ਤਰ੍ਹਾਂ ਹੀ ਉਹਨਾਂ ਅੱਠਾਂ ਸ਼ਹਿਰਾਂ ਦੇ ਵਿੱਚ ਅਸੀਂ ਸਾਡੇ ਜਿਹੜੇ ਮੇਜਰ ਕੰਟੈਂਪਰੇਰੀ ਆਰਟਿਸਟ ਨੇ, ਜਿਹਦੇ ਵਿੱਚ ਸਾਡਾ ਕੰਸਰਨ, ਇੱਕ ਮੈਂ ਗੱਲ ਛੋਟੀ ਜਿਹੀ ਕਰਨੀ ਚਾਹਾਂ ਕਿ ਪਹਿਲਾਂ ਸਾਡੇ ਆਰਟ ਵਿੰਗ ਦੇ ਵਿੱਚ ਜਿਹੜੀ ਕਲਾ ਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ ਸੀ, ਉਹਦਾ ਜ਼ਿਆਦਾ ਸੰਬੰਧ ਪੰਜਾਬ ਨਾਲ ਨਹੀਂ ਸੀਗਾ। ਤੇ ਸਾਡਾ ਇਹ ਮੇਨ ਮੁੱਦਾ ਸੀਗਾ ਕਿ ਪੰਜਾਬ ਦੀ ਕਲਾ ਦੇ ਜਿੰਨੇ ਫਾਰਮ ਨੇ, ਪੰਜਾਬ ਦੀ ਕਲਾ ਜਿਹਨੂੰ ਅਸੀਂ ਕਲਚਰਲ ਸਾਂਝ ਨਾਲ ਦੇਖਦੇ ਹਾਂ, ਜਿਹਨੂੰ ਅਸੀਂ ਹੈਰੀਟੇਜ ਨਾਲ ਦੇਖਦੇ ਹਾਂ, ਉਹ ਸਾਰੇ ਦੇ ਵਿੱਚੋਂ ਜਿਹੜੀ ਸਾਡੀ ਕਲਾ ਨਿਕਲ ਰਹੀ ਆ, ਅਸੀਂ ਉਹਨੂੰ ਫੋਰ ਫਰੰਟ ਤੇ ਲੈ ਕੇ ਆਈਏ ਉਹਨੂੰ। ਸੋ ਅਸੀਂ ਉਹਨਾਂ ਦੇ ਉਹ ਆਰਟਿਸਟ ਚੁਣੇ ਨੇ, ਉਹਨਾਂ ਦੀਆਂ ਜਿਹੜੀਆਂ ਐਗਜ਼ੀਬਿਸ਼ਨਸ ਨੇ, ਉਹ ਮੂਵਿੰਗ ਐਗਜ਼ੀਬਿਸ਼ਨਸ ਅਸੀਂ ਅੱਡ ਅੱਡ ਸ਼ਹਿਰਾਂ 'ਚ ਲਾ ਰਹੇ ਹਾਂ। ਇਸੇ ਤਰ੍ਹਾਂ ਅਸੀਂ ਇੱਕ ਮਾਰਚ ਤੋਂ ਅੱਠ ਮਾਰਚ ਤੱਕ ਕਲਾ ਪਰਿਸ਼ਦ ਦੇ ਵਿਹੜੇ ਨਾਰੀ ਸਸ਼ਕਤੀਕਰਨ ਦਾ ਪੂਰਾ ਹਫ਼ਤਾ ਮਨਾਇਆ। ਉਸ ਹਫ਼ਤੇ ਦੇ ਵਿੱਚ ਸਾਰੀਆਂ ਜਿੰਨੇ ਵਿਮਨ ਗਰੁੱਪ ਨੇ ਸਾਡੇ, ਉਹਨਾਂ ਨੇ ਨਾਟਕ ਕੀਤੇ ਨੇ, ਉਹਨਾਂ ਨੇ ਸੈਮੀਨਾਰ ਕੀਤੇ ਨੇ, ਉਹਨਾਂ ਦੀਆਂ ਮਤਲਬ ਸੰਗੀਤ ਦੀਆਂ ਪੇਸ਼ਕਾਰੀਆਂ ਨੇ, ਤੇ ਉਹਨਾਂ ਦੇ ਸੈਮੀਨਾਰ ਦੇ ਵਿੱਚ ਉਹਨਾਂ ਨੇ ਇਸ ਮੁੱਦੇ ਤੇ ਬੜਾ ਉੱਭਰਵਾਂ ਸੰਵਾਦ ਕੀਤਾ। ਤੇ ਉਹ ਅਸੀਂ ਬਜਾਏ ਕਿ ਅਸੀਂ ਇੱਕ ਦਿਨ ਅੱਠ ਮਾਰਚ ਨੂੰ ਮਨਾਉਣ ਦੇ ਬਜਾਏ ਅਸੀਂ ਪੂਰਾ ਇੱਕ ਹਫ਼ਤਾ ਮਤਲਬ ਵਿਮਨ ਇੰਪਾਵਰਮੈਂਟ ਤੇ ਲਾਇਆ। ਸੋ ਇਸ ਤਰ੍ਹਾਂ ਅਸੀਂ ਅਸੀਂ ਕਹਿਣ ਦਾ ਮਤਲਬ ਕਿ ਉਹ ਸਾਰੀ ਟੀਮ, ਉਹ ਸਾਰਾ ਥਿੰਕ ਟੈਂਕ ਜਿਹੜਾ ਜੁੜਿਆ ਕਲਾ ਪਰਿਸ਼ਦ ਨਾਲ, ਉਹ ਇਸ ਡ੍ਰੀਮ ਨੂੰ ਐਗਜ਼ੀਕਿਊਟ ਕਰਨ ਦੇ ਵਿੱਚ ਲੱਗੀ ਆ, ਉਹ ਸਵਾਲ ਖੜੇ ਕਰਨ ਦੇ ਵਿੱਚ ਲੱਗੀ ਆ ਜਿਨ੍ਹਾਂ ਦੀ ਇਸ ਵੇਲੇ ਕੰਟੈਂਪਰੇਰੀ ਟਾਈਮ 'ਚ ਬਹੁਤ ਬਹੁਤ ਸਖਤ ਲੋੜ ਆ। ਤੇ ਮੈਨੂੰ ਅੱਜ ਦੇ ਸੈਮੀਨਾਰ ਨੂੰ ਦੇਖਦਿਆਂ ਵੀ ਲੱਗਦਾ ਕਿ ਇੱਥੇ ਹਾਜ਼ਰ ਹਰ ਬੰਦਾ ਜਿਹੜਾ ਉਹ ਇਹਨਾਂ ਇਸ਼ੂਜ਼ ਨੂੰ ਬੜੀ ਸਿੰਸੈਰਿਟੀ ਨਾਲ ਲੈ ਰਿਹਾ। ਤੇ ਅਸੀਂ ਜਿੰਨੇ ਵੀ ਸਾਡੇ ਅੱਡ ਅੱਡ ਫਾਰਮਸ ਨੇ ਸੈਮੀਨਾਰ ਦੇ, ਕਈ ਤਰ੍ਹਾਂ ਦੇ ਨੇ ਉਹਦੇ 'ਚ, ਉਹ ਸਾਰਿਆਂ ਦੇ ਅਸੀਂ ਵੋਲਿਊਮ ਪਬਲਿਸ਼ ਕਰ ਰਹੇ ਹਾਂ। ਤੇ ਇਸ ਟੋਟਲ ਜਿਹੜਾ ਸਾਡਾ ਪਚੱਤਰ ਦਿਨ ਦਾ ਇਹ ਮਤਲਬ ਮਹਾ ਉਤਸਵ ਆ ਜਿਹੜਾ, ਉਹਨੂੰ ਅਸੀਂ ਉਹਦੀ ਇੱਕ ਇੱਕ ਚੀਜ਼ ਨੂੰ ਡਾਕੂਮੈਂਟ ਕਰ ਰਹੇ ਹਾਂ। ਸਾਡੇ ਕੋਲੇ ਪਰਮਾਨੈਂਟਲੀ ਹਰ ਸੈਸ਼ਨ ਦੇ ਵਿੱਚ ਹਰ ਇਵੈਂਟ ਦੀ ਰਿਕਾਰਡਿੰਗ ਹੁੰਦੀ ਆ, ਉਹਦੇ ਫੋਟੋਗ੍ਰਾਫਸ ਵੀ ਹੁੰਦੇ ਆ ਤੇ ਉਹਦਾ ਇੱਕ ਰਿਟਨ ਡਾਕੂਮੈਂਟ ਤਿਆਰ ਹੋ ਰਿਹਾ। ਸੋ ਮੈਨੂੰ ਲੱਗਦਾ ਤੁਹਾਡੇ ਕੋਲੇ ਸਾਡੇ ਵਾਸਤੇ ਇਸ ਇਸ਼ੂ ਤੇ ਕੋਈ ਸੁਜੈਸ਼ਨ ਹੋਵੇ, ਕੋਈ ਤੁਹਾਡੇ ਮਨ 'ਚ ਸੁਪਨਾ ਹੋਵੇ ਕਿ ਇਹ ਇਸ ਤਰ੍ਹਾਂ ਵੀ ਹੋ ਸਕਦਾ, ਤਾਂ you are most welcome. ਤੁਸੀਂ ਆਪਣਾ ਸੁਝਾਅ ਸਾਨੂੰ ਦਿਓ, ਅਸੀਂ ਸਾਡੇ ਉਹ ਸਿਰ ਮੱਥੇ ਤੇ। ਤੁਹਾਡਾ ਬਹੁਤ ਬਹੁਤ ਧੰਨਵਾਦ।